ਜੋਨ ਜਾਬਤਾ ਲੱਗਨ ਕਾਰਨ ਸਾਰੇ ਵਿਭਾਗ ਸਮਾਜ ਵਿਰੋਧੀ ਗਤੀਵਿਧੀਆਂ ਤੇ ਲਗਾਤਾਰ ਨਜ਼ਰ ਰੱਖ ਰਹੇ ਹਨ ਇਸੇ ਦੇ ਚਲਦੇ ਫਲੋਰ ਥਾਣੇ ਦੀ ਪੁਲਿਸ ਨੇ ਨਾਕੇ ਦੌਰਾਨ ਇੱਕ ਵਾਹਨ ਨੂੰ ਰੋਕਿਆ ਜਿਸ ਤੋਂ ਕਰੀਬ ਉਹਨਾਂ ਨੇ 1 ਕਿਲੋ ਸੋਨਾ ਬਰਾਮਦ ਕੀਤਾ ਇਸ ਬਾਰੇ ਸ਼ੱਕ ਹੋਣ ਤੇ ਉਹਨਾਂ ਨੇ ਇਸ ਸਬੰਧੀ ਜੀਐਸਟੀ ਵਿਭਾਗ ਨੂੰ ਵੀ ਸੂਚਿਤ ਕੀਤਾ ਅਤੇ ਈਟੀਓ ਡੀਐਸ ਚੀਮਾ ਨੇ ਸੋਨਾ ਕਬਜ਼ੇ ਵਿੱਚ ਲੈ ਕੇ ਦਸਤਾਵੇਜ਼ਾਂ ਦੀ ਜਾਂਚ ਕੀਤੀ ਦਸਤਾਵੇਜ਼ ਠੋਸ ਨਾ ਹੋਣ ਕਾਰਨ ਸੋਨਾ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤਾ ਗਿਆ ਡੀਐਸਟੀਮਾ ਨੇ ਦੱਸਿਆ ਕਿ ਮੋਢਲੀ ਜਾਨ ਦੌਰਾਨ ਵਾਹਨ ਚਾਲਕ ਨੇ ਦੱਸਿਆ ਕਿ ਉਹ ਵਪਾਰੀਆਂ ਨੂੰ ਸੋਨੇ ਦੀਆਂ ਵਸਤੂਆਂ ਦੇ ਡਿਜ਼ਾਈਨ ਦਿਖਾ ਕੇ ਆਰਡਰ ਲੈ ਕੇ ਦਿੱਲੀ ਤੋਂ ਸੋਨਾ ਲੈਣ ਲਈ ਜਲੰਧਰ ਆਇਆ ਸੀ ਪਰ ਉਸ ਕੋਲ ਸੋਨੇ ਨਾਲ ਸਬੰਧਤ ਪੂਰੇ ਦਸਤਾਵੇਜ਼ ਨਹੀਂ ਸਨ ਅਤੇ ITO DS ਟੀਮਾਂ ਨੇ ਕਾਰਵਾਈ ਕਰਦੇ ਆ ਸੋਨਾ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਵਾ ਦਿੱਤਾ। ਉਹਨਾਂ ਕਿਹਾ ਕਿ ਭਵਿੱਖ ਵਿੱਚ ਵੀ ਸਮਾਜ ਵਿਰੋਧੀ ਅੰਸਰਾਂ ਅਤੇ ਗਤੀਵਿਧੀਆਂ ਤੇ ਸਖਤ ਨਜ਼ਰ ਰੱਖੀ ਜਾਵੇਗੀ। ਅਤੇ ਜੀਹੇ ਲੋਕਾਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਾ ਨਹੀਂ ਜਾਵੇਗਾ। ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਸਾਰੇ মিডিਆ ਸੱਜਣਾ ਨੂੰ ਤੇ ਸਾਰੇ ਸਰੋਤਿਆਂ ਸਤਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਤੇ ਮੈਂ মিডিਆ ਸੱਜਣਾ ਨੂੰ ਵਧਾਈ ਦੇਣਾ ਚਾਹਾਂਗਾ ਕਿ ਤੁਹਾਡੀ মিডিਆ ਕਵਰੇਜ ਦੇ ਆਧਾਰ ਤੇ ਲੋਕਾਂ ਦੀ ਜਾਗਰੂਕਤਾ ਆਈ ਹੈ ਤੇ ਉਸ ਜਾਗਰੂਕਤਾ ਦੇ ਕਰਕੇ ਉਹਨਾਂ ਨੇ ਡਿਪਾਰਟਮੈਂਟ ਨੂੰ ਇਹੋ ਜੀ ਇਨਫੋਰਮੇਸ਼ਨਸ ਪਹੁੰਚਾਉਣੀ ਹੈ ਸ਼ੁਰੂ ਕਰ ਦਿੱਤੀ ਹੈ। ਦੂਸਰੀ ਚੀਜ਼ ਮੈਂ ਆਪਣੇ ਵਿਭਾਗ ਦੇ ਸੀਨੀਅਰ ਅਫਸਰਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹਦੀ ਰੂਪਰੇਖਾ ਲਿਖੀ। ਜਿਨ੍ਹਾਂ ਦੇ ਵਿੱਚ ਸਾਡੇ ਈਟੀਸੀ ਪੰਜਾਬ ਸ਼੍ਰੀ ਵਰਨੂ ਰੂਜ਼ਮ ਜੀ, ਐਡੀਸ਼ਨਲ ਇਨਵੈਸਟੀਗੇਸ਼ਨ ਮੈਡਮ ਜੀਵਨਜੋਤ ਜੀ, ਡਾਇਰੈਕਟਰ ਇਨਵੈਸਟੀਗੇਸ਼ਨ ਸਰਦਾ ਜਸਤਨ ਸਿੰਘ ਬਰਾੜ, ਜੁਆਇੰਟ ਡਾਇਰੈਕਟਰ ਇਨਵੈਸਟੀਗੇਸ਼ਨ ਜਲੰਧਰ ਮੰਡਲ ਮੈਡਮ ਤਨਜੀਤ कौर ਤੇ ਏਟੀਸੀ ਸਾਹਿਬ ਕਮਲਬੀਰ ਸਰ ਦਾ ਵਿਸ਼ੇਸ਼ ਤੌਰ ਤੇ ਚਾਹੇ ਉਹ ਕਿਸੇ ਵੀ 24 ਘੰਟਿਆਂ ਚ ਕੋਈ ਵੀ ਸਮਾਂ ਹੋਵੇ ਉਸ ਵੇਲੇ ਮਹੀਆ ਕਰਵਾਈ ਇਹ ਜਿਹੜਾ 골ਡ ਹੈ ਜੀ ਹੁਣ ਵਸਤੇ ਆਣਾ ਹੈ ਜੀ ਇਹ 골ਡ ਇਸ ਮਹੀਨੇ ਚ ਦੂਸਰੀ ਵਾਰ ਜਿਹੜਾ ਆ ਡਿਪਾਰਟਮੈਂਟ ਵੱਲੋਂ ਜ਼ਬਤ ਕੀਤਾ ਗਿਆ ਔਰ ਐਥੀ ਇਹ ਜਿਹੜਾ ਆ ਫਲੋਰ ਦੇ ਹਾਈ ਟੈਕ ਨਾਕੇ ਦੇ ਉੱਤੋਂ ਜਿਹੜਾ ਜ਼ਬਤ ਕੀਤਾ ਗਿਆ ਹੈ ਜੀ ਇਹ 1 ਕਿਲੋ ਦੇ ਕਰੀਬ 골ਡ ਦਾ ਗਹਿਣੇ ਸੀਗੇ ਜਿਹੜੇ ਡਾਇਮੰਡ ਸਟ੍ਰੈਟਿਜਿਉਰੀ ਅਸੀਂ ਜਿੰਨੂੰ ਕਹਿ ਸਕਦੇ ਹਾਂ ਉਸ ਵੇਲੇ ਕਾਰ ਦੇ ਵਿੱਚ ਦੋ ਸਵਾਰ ਸੀਗੇ ਉਹਨਾਂ ਚੋਂ ਇੱਕ ਨੇ ਆਪਣੇ ਆਪ ਨੂੰ ਇਨਚਾਰਜ ਆਫ ਫੋਰਸ ਤੇ ਦੂਸਰਾ ਡਰਾਈਵਰ ਸੀਗਾ ਉਹਨਾਂ ਦੋਨਾਂ ਨੂੰ ਅਸੀਂ ਪਕੜ ਕੇ ਜਦੋਂ ਉਹਨਾਂ ਨੂੰ ਰੋਕਿਆ ਗਿਆ ਤਾਂ ਕੋਈ ਵੀ ਚੰਗੀ ਤਰ੍ਹਾਂ ਉੱਤਰ ਨਹੀਂ ਦੇ ਪਾਇਆ ਜਿਹਦੇ ਆਧਾਰ ਤੇ ਗੁੱਡਸ ਤੇ ਗੱਡੀ ਦੋਨਾਂ ਨੂੰ ਡਿਟੇਨ ਕਰਕੇ ਇਸ ਦਫ਼ਤਰ ਵਿਖੇ ਲੈ ਆਂਦਾ ਗਿਆ ਜੀ ਕਿੱਥੋਂ ਲਿਆ ਰਹੇ ਸੀਗੇ ਤੇ ਕਿੱਥੇ ਲੈ ਕੇ ਜਾਣਾ ਸੀ ਸਰ ਉਹਨਾਂ ਦੀ ਸਟੇਟਮੈਂਟ ਦੇ ਅਕੋਰਡਿੰਗ ਜਿਹੜਾ ਇਨਚਾਰਜ ਆਫ ਗੁੱਡਸ ਆ ਉਹਦੇ ਸਟੇਟਮੈਂਟ ਦੇ ਮੁਤਾਬਕ ਉਹਨੇ ਜਿਹੜਾ ਮਾਲ ਹੈ ਜੁਐਲਰੀ ਹੈ ਉਹਨੇ ਦਿੱਲੀ ਤੋਂ ਲਈ ਸੀਗੀ ਔਰ ਉਹਨੇ ਜਲੰਧਰ ਦੇ ਵਿੱਚ ਵੱਖ-ਵੱਖ ਜਿਹੜੇ ਹੈਗੇ ਜੁਐਲਰਸ ਕਾਲਜ ਆ ਕੇ ਇਹਨੂੰ ਪਸੰਦ ਕਰਵਾਉਣਾ ਸੀਗਾ ਅਤਾ ਕੇ ਅਪਰੂਵਲ ਬੇਸ ਤੇ ਉਹਨੂੰ ਆਰਡਰ ਮਿਲ ਸਕਣ ਇਹ ਉਹਦੀ ਸਟੇਟਮੈਂਟ ਹੈ ਜੀ ਤੇ ਉਹਨਾਂ ਕੋਲ ਕੋਈ ਕਾਗਜ਼ਾਤ ਵਗੈਰਾ ਜਾਂ ਬਿੱਲ ਵਗੈਰਾ ਕੁਝ ਨਹੀਂ ਪਾਇਆ ਹਾਂਜੀ ਉਹਦਾ ਕੋਲੇ ਇੱਕ ਅਪਰੂਵਲ ਵਾਊਚਰ ਉਹ ਗਲਿਕ ਟਰੈਵਲ ਵਾਊਚਰ ਉਹਨੇ ਲਿਖਿਆ ਹੋਇਆ ਸੀਗਾ ਜੀ ਜਿਹੜਾ ਸਾਨੂੰ ਉਹਦੀ ਹਿਰਾਸਤ ਚੋਂ ਮਿਲੇ ਆ ਉਹਨੂੰ ਅਸੀਂ ਕਬਜ਼ੇ ਚ ਲੈ ਲਿਆ ਤੇ ਉਹਨੂੰ ਅਸੀਂ ਔਨ ਰਿਕਾਰਡ ਜਿਹੜਾ ਆ ਆਪਣੇ ਨੋਟਿਸ ਦੇ ਵਿੱਚ ਵੀ ਮੈਂਸ਼ਨ ਕੀਤਾ ਆ ਤੇ ਇਹਦੀ ਵਧੀਰੇ ਪੜਤਾਲ ਜਿਹੜੀ ਹੈਗੀ ਆ ਉਹ ਗਵਰਨਮੈਂਟ ਜਿਹੜਾ ਹੈਗਾ ਈਵੈਲਿਊਏਟਰ ਪਾਸੋਂ ਜਿਹੜਾ ਗਵਰਨਮੈਂਟ ਵੱਲੋਂ ਸਰਟੀਫਾਈਡ ਈਵੈਲਿਊਏਟਰ ਆ ਉਹਦੇ ਪਾਸੋਂ ਕਰਵਾਈ ਗਈ ਆ ਇਹਦੇ ਨਾਲ ਕਿਉਂਕਿ ਹੁਣ ਚੋਣਾਂ ਵੀ ਦੌਰ ਚੱਲ ਰਿਹਾ ਹੈ ਐਮਸੀਸੀ ਇੰਪਲੀਮੈਂਟ ਹੋ ਚੁੱਕਾ ਹੈ ਪੂਰੇ ਭਾਰਤ ਦੇ ਵਿੱਚ ਖਾਸ ਕਰ ਹੁਣ ਪੰਜਾਬ ਦੇ ਵਿੱਚ ਵੀ ਚੱਲ ਰਿਹਾ ਹੈ ਚੋਣ ਸਰਗਰਮੀ ਹੈ ਇਹਦੇ ਮੱਦੇਨਜ਼ਰ ਜਿਹੜਾ ਹੈਗਾ ਆ ਅਸੀਂ ਕੰਸਰਨ ਡਿਪਾਰਟਮੈਂਟਸ ਇੱਕ ਸਾਡਾ ਜੀਐਸਟੀ ਡਿਪਾਰਟਮੈਂਟ ਹੋ ਗਿਆ ਜਿੱਥੇ ਅਸੀਂ ਬੈਠੇ ਹਾਂ ਸਟੇਟ ਇੰਟੈਲੀਜੈਂਸ ਐਂਡ ਪ੍ਰੀਵੈਂਟਿਵ ਯੂਨਿਟ ਦਾ ਆਫਿਸ ਦੂਸਰਾ ਇਨਕਮ ਟੈਕਸ ਡਿਪਾਰਟਮੈਂਟ ਨੂੰ ਇਹਦੇ ਸਬੰਧ ਵਿੱਚ ਸੂਚਿਤ ਕਰ ਦਿੱਤਾ ਗਿਆ ਤਾਂ ਕਿ ਇਨਕਮ ਟੈਕਸ ਦੇ ਐਂਗਲ ਤੋਂ ਜੇਕਰ ਕੋਈ ਕਾਰਵਾਈ ਬਣਦੀ ਹੈ ਤੇ ਉਹ ਕਰ ਸਕਣ ਇਹਦੇ ਨਾਲ ਹੀ ਜਿਹੜਾ ਜਨਰਲ ਐਡਮਿਨਿਸਟ੍ਰੇਸ਼ਨ ਨੂੰ ਸੂਚਿਤ ਕਰਦੇ ਹੋયા ਹੈ ਚੀਫ ਇਲੈਕਟਰਲ ਆਫੀਸਰ ਦੀ ਵੈਬਸਾਈਟ ਤੇ ਇਹ ਸਾਰੀ ਜਾਣਕਾਰੀ ਅਪਲੋਡ ਕਰ ਦਿੱਤੀ ਗਈ ਹੈ ਜੀ ਤੇ ਇਹ ਕਿੰਨੀ ਵੈਲਿਊ ਹੈ ਦੀ ਇਹਦੀ ਵੈਲਿਊ ਲਗਭਗ 63 ਲੱਖ ਤੇ 72000 ਰੁਪਏ ਦੇ ਕਰੀਬ-ਕਰੀਬ ਹੈ ਜੀ ਔਰ ਇਹਦੀ ਕੁਆਂਟੀਟੀ ਜਿਹੜੀ ਹੈ 968.80 ਗ੍ਰਾਮ ਨਿਕਲੀ ਹੈ Inclusive of diamonds and uh, gold,